ਸ਼ਾਹੀ paneer ਤੇ ਪਨੀਰ ਦੋ ਪਿਆਜ਼ਾ ਤੇ ਬਹੁਤ ਵਾਰੀ ਤੁਸੀਂ ਖਾਧਾ ਹੋਊਗਾ। ਇਸ ਤਰੀਕੇ ਨਾਲ ਤੁਸੀਂ paneer ਦੀ ਸਬਜ਼ੀ ਬਣਾ ਕੇ ਖਾਓਗੇ ਤਾਂ ਮੇਰੀ ਗਰੰਟੀ ਹੈ ਕਿ ਤੁਸੀਂ ਇੱਕ ਦੀ ਜਗ੍ਹਾ ਤੇ ਦੋ ਰੋਟੀਆਂ ਜ਼ਰੂਰ ਖਾਓਗੇ। ਇੰਨੀ ਕੁ ਜ਼ਿਆਦਾ ਟੇਸਟੀ ਇਹ ਮਖਮਲੀ paneer ਦੀ ਸਬਜ਼ੀ ਬਣਦੀ ਆ। ਬਾਕੀ ਇਹਦੇ ਵਿੱਚ ਆਪਾਂ ਤੁਹਾਨੂੰ ਧਨੀਏ ਨੂੰ ਕਿਵੇਂ ਲੰਮੇ ਟਾਈਮ ਤੱਕ ਤਾਜ਼ਾ ਰੱਖ ਸਕਦੇ ਹੋ, ਆਪਾਂ ਸਾਰਾ ਤੁਹਾਨੂੰ ਦੱਸਾਂਗੇ। ਤੇ ਸਬਜ਼ੀ ਨੂੰ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ, ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਦਾ ਆਪਾਂ ਇਸਤੇਮਾਲ ਕੀਤਾ, ਤੁਸੀਂ ਅੱਗੇ ਸਾਰਾ ਵੀਡੀਓ ਦੇ ਵਿੱਚ ਦੇਖੋ ਜੀ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਖਾਸ ਬੱਚਿਆਂ ਵਾਸਤੇ, ਜਿਹੜਾ ਕਿ ਬੱਚੇ ਬਹੁਤ ਪਸੰਦ ਕਰਦੇ ਨੇ, ਉਹਨਾਂ ਦੀ ਫੇਵਰੇਟ ਚੀਜ਼ paneer. Paneer ਜਿਹੜਾ ਵਾ ਉਹ ਆਪਾਂ ਨਾਰਮਲ ਨਹੀਂ ਬਣਾਉਣਾ। ਵੈਸੇ ਆਪਾਂ ਕੜਾਹੀ paneer, ਚਾਹੇ ਪਨੀਰ ਦੋ ਪਿਆਜ਼ਾ, ਚਾਹੇ ਸ਼ਾਹੀ paneer, ਇਹੋ ਜਿਹੀਆਂ ਸਬਜ਼ੀਆਂ ਜਿਹੜੀਆਂ ਆਪਾਂ ਪਹਿਲਾਂ ਬਣਾ ਕੇ ਪਾਈਆਂ। ਅੱਜ ਆਪਾਂ ਬਣਾਵਾਂਗੇ ਜੀ ਮਖਮਲੀ paneer, ਜਿਹੜਾ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਹੋਟਲਾਂ ਦੇ ਵਿੱਚ ਤੁਸੀਂ ਜਾਓ, ਬਹੁਤ ਹੀ ਜ਼ਿਆਦਾ ਮਹਿੰਗਾ ਮਿਲਦਾ, ਤੇ ਆਪਾਂ ਜਿਹੜਾ ਵਾ ਉਹ ਘਰ ਦੇ ਵਿੱਚ ਬਣਾਵਾਂਗੇ ਸਸਤੇ ਤੇ ਸਾਫ਼ ਸੁਥਰੇ ਤਰੀਕੇ ਦੇ ਨਾਲ, ਕਿਉਂਕਿ ਆਪਾਂ ਕੱਲਾ paneer ਲਿਆਉਣਾ ਹੈ, ਬਾਕੀ ਜਿਹੜੀਆਂ ਚੀਜ਼ਾਂ ਆਪਣੀਆਂ ਘਰੇ ਹੀ ਹੁੰਦੀਆਂ ਨੇ। ਤੇ ਤੁਸੀਂ ਹੋਟਲ ਤੇ ਜਦੋਂ ਆਰਡਰ ਕਰਦੇ ਹੋ, ਨਿੱਕੀ ਜਿਹੀ ਪਲੇਟ ਦੇ ਵਿੱਚ ਤੁਹਾਨੂੰ ਦੋ ਪੀਸ ਕਿਸੇ ਨੂੰ ਆਉਂਦੇ, ਦੋ ਪੀਸ ਕਿਸੇ ਨੂੰ ਆਉਂਦੇ, ਤੇ ਉਹ ਵੀ 400-500 ਰੁਪਏ ਦਾ ਮਿਲਦਾ ਵਾ। ਸੋ ਤੁਸੀਂ paneer ਘਰੇ ਲਿਆਓ ਤੇ ਬੱਚਿਆਂ ਨੂੰ ਇਸ ਤਰੀਕੇ ਨਾਲ ਮਖਮਲੀ paneer ਬਣਾ ਕੇ ਦਿਓ। ਇਹਦੇ ਵਿੱਚ ਆਪਾਂ ਕਾਜੂ ਦਾ ਇਸਤੇਮਾਲ ਵੀ ਕਰਾਂਗੇ ਤੇ ਇਹਦੇ ਵਿੱਚ ਆਪਾਂ ਕਰਾਂਗੇ ਜੀ ਫੁੱਲ ਮਖਾਣੇ ਦਾ ਵੀ ਇਸਤੇਮਾਲ, ਜਿਹੜਾ ਕਿ ਆਪਣੀ ਹੱਡੀਆਂ ਨੂੰ ਮਜ਼ਬੂਤ ਕਰੂਗਾ ਤੇ ਨਾਲ ਟੇਸਟ ਨੂੰ ਵੀ ਵਧਾਊਗਾ। ਹੋਰ ਆਪਾਂ ਇਹਦੇ ਵਿੱਚ ਕੀ ਕੀ ਪਾਵਾਂਗੇ, ਉਹ ਤੁਸੀਂ ਨਾਲ ਨਾਲ ਵੀਡੀਓ 'ਚ ਦੇਖੀ ਜਾਇਓ, ਤੇ ਤਰੀਕਾ ਇਹਨੂੰ ਕਿਸ ਤਰ੍ਹਾਂ ਆਪਾਂ ਬਣਾਉਣਾ ਉਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ। ਤੇ ਆਓ ਜੀ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਧਾ ਕਿਲੋ ਆਪਾਂ paneer ਲਿਆ ਜੀ। ਅੱਧਾ ਕਿਲੋ paneer ਦੇ ਵਿੱਚ ਆਪਾਂ ਕਿਹੜਾ ਕਿਹੜਾ ਸਮਾਨ ਪਾਉਣਾ ਉਹ ਆਪਾਂ ਤੁਹਾਨੂੰ ਦੱਸ ਦਿੰਨੇ। ਇਹ ਦੇਖੋ, ਇਹ ਸਾਰਾ ਸਮਾਨ ਜਿਹੜਾ ਪਿਆ ਵਾ, ਇਹ ਸਾਰਾ ਇਸਤੇਮਾਲ ਆਪਾਂ ਇਹਦੇ ਵਿੱਚ ਕਰਨਾ। ਇੱਕ ਕੌਲੀ ਆਪਾਂ ਇਹਦੇ ਵਿੱਚ ਪਾਵਾਂਗੇ ਫੁੱਲ ਮਖਾਣਿਆਂ ਦੀ। ਇਹ ਤੁਸੀਂ ਦੇਖ ਸਕਦੇ ਹੋ, ਇਹਨੂੰ ਰੋਸਟ ਕਰਕੇ ਤੁਸੀਂ ਫਿਰ ਇਹਦਾ ਇਸਤੇਮਾਲ ਕਰਿਓ ਜੇ। ਤੇ ਨਾਲ ਇੱਕ ਕੌਲੀ ਆਪਾਂ ਕਾਜੂ ਜਿਹੜੇ ਉਹ ਭਿਉਂ ਕੇ ਰੱਖੇ ਸੀਗੇ, ਉਹਦੀ ਪੇਸਟ ਬਣਾ ਕੇ ਪਾਵਾਂਗੇ। ਨਾਲ ਇਹਦੇ ਵਿੱਚ ਪਾਵਾਂਗੇ ਆਪਾਂ ਗੁਲਾਬ ਦੀਆਂ ਪੱਤੀਆਂ ਟੇਸਟ ਤੇ ਖੁਸ਼ਬੂ ਵਾਸਤੇ। ਨਾਲ ਆਪਾਂ ਇਹਦੇ ਵਿੱਚ ਸੌਗੀ ਦਾ ਇਸਤੇਮਾਲ ਕਰਾਂਗੇ, ਕਿਉਂਕਿ ਜਦੋਂ ਮਿੱਠੀ ਮਿੱਠੀ ਸਬਜ਼ੀ ਦੇ ਵਿੱਚ ਆਉਂਦੀ ਹੈ, ਬਹੁਤ ਹੀ ਵਧੀਆ ਲੱਗਦੀ ਹੈ। ਤੇ ਇਹ ਆ ਜੀ ਕੁਛ ਪੀਸੇ ਹੋਏ ਮਸਾਲੇ, ਤੇ ਇਹ ਆਪਣੇ ਹੈਗੇ ਆ ਜੀ ਖੜੇ ਮਸਾਲੇ। ਤੇ ਇਹਦੇ ਵਿੱਚ ਆਪਾਂ 2 ਇੰਚ ਅਦਰਕ ਦਾ ਟੁਕੜਾ ਪਾ ਰਹੇ ਹਾਂ ਜੀ। ਨਾਲ ਆਪਾਂ ਇੱਕ ਜਿਹੜਾ ਪੂਰਾ ਗੰਢਾ ਵਾ, ਇਹ ਹਿਮਾਚਲੀ ਲਸਣ ਦਾ ਇਸਤੇਮਾਲ ਕਰ ਰਹੇ ਇਹਦੇ ਵਿੱਚ। ਤੇ 4-5 ਆਪਾਂ ਹਰੀਆਂ ਮਿਰਚਾਂ ਲਈਆਂ ਨੇ, ਤੇ ਨਾਲ ਆਪਾਂ 2 ਸ਼ਿਮਲਾ ਮਿਰਚਾਂ ਲਈਆਂ ਨੇ। ਇਹਨੂੰ ਤੁਸੀਂ ਪਾਓਗੇ ਤੇ ਟੇਸਟ ਇਹਦਾ ਵੱਧ ਜਾਂਦਾ, ਨਹੀਂ ਤੇ ਤੁਸੀਂ ਸਕਿਪ ਵੀ ਕਰ ਸਕਦੇ ਹੋ। ਤੇ ਇਧਰ ਆਪਾਂ 2 ਪਿਆਜ਼ ਜਿਹੜੇ ਵੱਡੇ ਸੀਗੇ ਉਹ ਇਸ ਤਰ੍ਹਾਂ ਕੱਟ ਲਿਆ ਆਪਾਂ ਮੋਟੇ-ਮੋਟੇ। ਤੇ ਇਹਦੇ ਵਿੱਚ 2 ਪਾਵਾਂਗੇ ਆਪਾਂ ਟਮਾਟਰ, ਤੇ ਜਿਹੜੇ ਪਿਆਜ਼ ਨੇ 2 ਰਗੜ ਕੇ ਆਪਾਂ ਇਹਦੇ ਵਿੱਚ ਤੜਕੇ ਵਾਸਤੇ, ਉਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਇੱਕ ਕੌਲੀ ਆਪਾਂ ਇਹਦੇ ਵਿੱਚ ਦਹੀਂ ਦਾ ਇਸਤੇਮਾਲ ਕਰਾਂਗੇ। ਤੇ ਇੱਧਰ ਆਪਣੀ ਧਨੀਏ ਦੀ ਖੇਤੀ, ਇਹ ਵੀ ਆਪਾਂ ਇਹਦੇ ਵਿੱਚ ਇਸਤੇਮਾਲ ਕਰਾਂਗੇ, ਕਿਉਂਕਿ ਸਰਦੀਆਂ ਨੇ, ਜਿਵੇਂ ਤੁਹਾਨੂੰ ਪਤਾ ਸਰਦੀਆਂ ਦੇ ਵਿੱਚ ਧਨੀਆ ਬਹੁਤ ਵਧੀਆ ਆਉਂਦਾ। ਤੇ ਇਹ ਸਾਡੇ ਘਰ ਦਾ ਹੀ ਧਨੀਆ ਵਾ, ਬਾਹਰੋਂ ਮੈਂ ਜਿਹੜਾ ਉਹ ਕੱਟ ਕੇ ਥੋੜਾ ਜਿਹਾ ਲੈ ਆਉਂਦੀ ਹੁੰਦੀ ਆ, ਤੇ ਫਿਰ ਮੈਂ ਪਾਣੀ 'ਚ ਪਾ ਕੇ ਇਹਨੂੰ ਇੱਦਾਂ ਰੱਖ ਦਈਦਾ।
ਤੇ ਬਹੁਤ ਹੀ ਵਧੀਆ ਰਹਿੰਦਾ, ਫਰੈਸ਼ ਰਹਿੰਦਾ ਵਾ। 4-5 ਦਿਨ ਤੁਸੀਂ ਇਹਨੂੰ ਇਸ ਤਰ੍ਹਾਂ ਹੀ ਇਸਤੇਮਾਲ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਇਹਨੂੰ ਆਉਂਦੀ। ਇਹ 2 ਦਿਨ ਹੋ ਗਏ ਨੇ ਧਨੀਏ ਨੂੰ ਇਸ ਤਰ੍ਹਾਂ ਰੱਖਿਆ, ਦੇਖਿਓ ਤੁਸੀਂ ਦੇਖ ਸਕਦੇ ਹੋ ਖਿੜਿਆ ਪਿਆ। ਇਹ ਧਨੀਏ ਨੂੰ ਰੱਖਣ ਦਾ ਤਰੀਕਾ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਕਿਸੇ ਵੀ ਗਲਾਸ 'ਚ ਚਾਹੇ ਕੋਈ ਡੱਬਾ ਹੋਵੇ, ਉਹਦੇ ਵਿੱਚ ਪਾਣੀ ਪਾ ਕੇ ਤੁਸੀਂ ਇੱਦਾਂ ਇਹਨੂੰ ਰੱਖ ਦਿਓ ਤੇ ਨਾਲੇ ਦੇਖਣ ਨੂੰ ਸੋਹਣਾ ਲੱਗਦਾ। ਦੇਖੋ ਇੱਕ ਐਂ ਜਿਵੇਂ ਪੌਟ ਦੇ ਵਿੱਚ ਪੌਦਾ ਲੱਗਾ ਹੁੰਦਾ ਤੇ ਬਹੁਤ ਵਧੀਆ ਲੱਗਦਾ, ਰਸੋਈ ਦੇ ਵਿੱਚ ਇਹਦੀ ਫੀਲਿੰਗ ਬਹੁਤ ਵਧੀਆ ਆਉਂਦੀ ਆ। ਚਲੋ ਹੁਣ ਆਪਾਂ ਗੱਲਾਂ ਨਾ ਕਰਦੇ ਹੋਏ paneer ਨੂੰ ਬਣਾਉਣ ਦਾ ਆਪਾਂ ਦੇਖੀਏ ਵੀ ਕਿਸ ਤਰ੍ਹਾਂ ਤਿਆਰ ਕਰਨਾ, ਉਹ ਸਾਰਾ ਤਰੀਕਾ ਤੁਹਾਨੂੰ ਦੱਸ।
ਇੱਧਰ ਆਪਾਂ ਤੇਲ ਜਿਹੜਾ ਗਰਮ ਕਰ ਲਿਆ ਤੇ ਨਾਲ ਆਪਾਂ ਪਹਿਲਾਂ paneer ਦੀ ਕਟਿੰਗ ਕਰ ਲੈਂਦੇ ਆ। ਇਹ ਘਰ ਦਾ ਬਣਿਆ ਸਾਡਾ paneer ਆ। ਤੁਸੀਂ ਕਟਿੰਗ ਜਿਹੜੀ ਆ ਆਪਣੇ ਮਨ ਮੁਤਾਬਕ ਕਰ ਸਕਦੇ ਹੋ, ਜਿਵੇਂ ਹੋਟਲਾਂ ਦੇ ਵਿੱਚ ਬਹੁਤ ਵੱਡੇ ਵੱਡੇ ਪੀਸ ਹੁੰਦੇ ਆ, ਆਮ ਘਰਾਂ ਦੇ ਵਿੱਚ ਆਪਾਂ ਛੋਟੇ ਪੀਸ ਕਰਦੇ ਆ, ਤੇ ਤੁਹਾਡੀ ਜਿੱਦਾਂ ਦੀ ਇੱਛਾ ਤੁਸੀਂ ਉਦਾਂ ਇਹਨੂੰ ਕਟਿੰਗ ਕਰ ਲੈਣਾ। ਤੇ ਹੁਣ ਆਪਾਂ paneer ਦੀ ਕਟਿੰਗ ਕਰ ਲਈ ਆ ਤੇ ਸਭ ਤੋਂ ਪਹਿਲਾਂ ਆਪਾਂ ਇਦਾਂ ਇੱਕ ਬਾਉਲ ਲੈਣਾ, ਉਹਦੇ ਵਿੱਚ ਆਪਾਂ 2 ਕੜਛੀਆਂ ਤੇਲ ਦੀਆਂ ਪਾਉਣੇ, ਗਰਮ ਗਰਮ ਤੇਲ ਦੀਆਂ ਪਾਉਣੀਆਂ। ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਚੁਟਕੀ ਭਰ ਹਿੰਗ ਤੇ ਨਾਲ ਆਪਾਂ ਪਾ ਦੇਣੀ ਇਹਦੇ ਵਿੱਚ 1 ਚਮਚ ਦੇਗੀ ਮਿਰਚ। ਇਹ ਗਰਮ ਗਰਮ ਤੇਲ 'ਚ ਹੀ ਪਾਉਣੀ ਹੈ ਤਾਂ ਕਿ ਕਲਰ ਜਿਹੜਾ ਵਧੀਆ ਨਿਕਲ ਕੇ ਆਵੇ। ਅੱਧਾ ਚਮਚ ਆਪਾਂ ਹਲਦੀ ਪਾਤੀ ਆ, ਅੱਧਾ ਚਮਚ ਆਪਾਂ ਪਾਵਾਂਗੇ ਇਹ 'ਚ ਕਿਚਨ ਕਿੰਗ ਮਸਾਲਾ ਤੇ ਅੱਧਾ ਚਮਚ ਆਪਾਂ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ। ਇਹ ਦੋਨੋਂ ਮਸਾਲੇ ਸਾਡੇ ਘਰ ਦੇ ਤਿਆਰ ਕੀਤੇ ਹੋਏ ਆ। ਤੇ ਅੱਧਾ ਚਮਚ ਹੀ ਆਪਾਂ ਪਾ ਰਹੇ ਇਹਦੇ ਵਿੱਚ ਦੇਗੀ ਲਾਲ ਮਿਰਚ, ਸੌਰੀ ਕੌੜੀ ਮਿਰਚ, ਨਾਲ ਅੱਧਾ ਚਮਚ ਇਹਦੇ ਵਿੱਚ ਪਾ ਰਹੇ ਆਪਾਂ ਰਤਨਜੋਤ ਤੇ 1 ਚਮਚ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਨਮਕ ਦਾ। ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਲੈਣਾ। ਮਸਾਲੇ ਜਿਹੜੇ ਆ ਦੇਖੋ ਤੁਸੀਂ ਦੇਖ ਸਕਦੇ ਹੋ ਕਲਰ ਕਿੰਨਾ ਸੋਹਣਾ ਨਿਕਲ ਕੇ ਆਇਆ, ਕਿਉਂਕਿ ਤੇਲ ਗਰਮ ਆ ਨਾ। ਠੰਡਾ ਤੇਲ ਇਹਦੇ ਵਿੱਚ ਕਦੇ ਵੀ ਇਸਤੇਮਾਲ ਨਾ ਕਰਿਓ, ਚੰਗੀ ਤਰ੍ਹਾਂ ਗਰਮ ਕਰਕੇ ਫਿਰ ਤੇਲ ਦਾ ਇਸਤੇਮਾਲ ਕਰਿਓ। ਤੇ ਸਾਰੇ ਮਸਾਲੇ ਆਪਣੇ ਜਿਹੜੇ ਮਿਕਸ ਹੋ ਚੁੱਕੇ ਆ। ਤੇ 2 ਚਮਚ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਦਹੀਂ ਦੇ, ਤੇ ਜਿਹੜੇ 2 ਚਮਚ ਆ ਉਹ ਬਾਅਦ ਦੇ ਵਿੱਚ ਆਪਾਂ ਤੜਕੇ 'ਚ ਇਸਤੇਮਾਲ ਕਰਾਂਗੇ। ਇਹਨੂੰ ਵੀ ਸਾਰਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਮਸਾਲੇ 'ਚ। ਇਸ ਮਸਾਲੇ 'ਚ ਆਪਾਂ ਇਹ ਕੱਟਿਆ ਹੋਇਆ paneer ਸਾਰਾ ਪਾ ਦਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਸ਼ਿਮਲਾ ਮਿਰਚ ਜਿਹੜੀ ਆਪਾਂ ਕੱਟੀ ਆ, ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਇੱਥੇ ਪਿਆਜ਼। ਇਹ ਤਰੀਕਾ ਜਿਹੜਾ ਵੱਖਰਾ ਵੱਖਰਾ, ਉਹਦੇ ਨਾਲ ਐ ਨਹੀਂ ਵੀ ਤੁਸੀਂ ਕਹੋ ਵੀ ਐ ਇਕੱਠਾ ਸਾਰਾ ਕੁਝ ਪਾ ਦਿਓ ਜੀ, ਇਦਾਂ ਕਰ ਦਿਓ ਉਦਾਂ ਕਰ ਦਿਓ ਤਾਂ ਵੀ ਤਾਂ ਸਵਾਦ ਬਣੂ। ਨਹੀਂ ਜੀ, ਕੋਈ ਚੀਜ਼ਾਂ ਹੁੰਦੀਆਂ ਇਦਾਂ ਇਕੱਠਾ ਕਰਕੇ ਪਾ ਕੇ ਬਣਾਉਣ ਵਾਲੀਆਂ ਤੇ ਕੁਛ ਹੁੰਦੀਆਂ ਇਦਾਂ ਜਿਵੇਂ ਵਾਰੀ-ਵਾਰੀ ਜਿਵੇਂ ਦਹੀਂ ਪਾਇਆ, ਦਹੀਂ ਮਸਾਲਿਆਂ ਦੇ ਵਿੱਚ ਰਚੂਗਾ, ਉਹ ਫਿਰ ਆਪਦਾ ਪਾਣੀ ਛੱਡੂਗਾ, ਉਹਦੇ ਨਾਲ ਇਹ ਜਿਹੜਾ ਸਾਰਾ ਹੀ ਮਸਾਲਾ ਵਾ ਇਹਦੇ ਵਿੱਚ ਰਚ ਜੂਗਾ ਜਿਹੜਾ ਆਪਾਂ ਇਹਦੇ ਵਿੱਚ ਪਾਏ ਆ ਪਿਆਜ਼, ਸ਼ਿਮਲਾ ਮਿਰਚ ਤੇ paneer. ਸੋ ਤਰੀਕਾ ਹੁੰਦਾ ਵੱਖਰਾ ਵੱਖਰਾ ਸਾਰਾ ਬਣਾਉਣ ਦਾ। ਜਿਵੇਂ ਤੁਹਾਨੂੰ ਪਤਾ ਮਿਸਤਰੀ ਲੱਗਦਾ ਵਾ, ਉਹ ਪਹਿਲਾਂ ਨੀਆਂ ਤੋਂ ਸ਼ੁਰੂ ਕਰਦਾ। ਜੇ ਕੋਈ ਆਖੇ ਵੀ ਉੱਤੇ ਲੈਂਟਰ ਪਾ ਲਾ, ਨੀਆਂ ਬਾਅਦ ਚ ਭਰ ਲਾ, ਇਦਾਂ ਦੀ ਨਹੀਂ ਗੱਲ ਹੁੰਦੀ। ਹੁਣ ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ, ਇਹਦੀ ਜਿਹੜੀ ਸਾਰਾ ਮਸਾਲਾ ਆਪਾਂ ਇਹਦੇ ਵਿੱਚ ਪਾਇਆ ਇਹਦੀ ਕੋਟਿੰਗ ਹੋ ਜੂਗੀ ਇਹਨੂੰ।
ਕਲਰ ਦੇਖੋ ਤੁਸੀਂ ਕਿੰਨਾ ਸੋਹਣਾ ਤਿਆਰ ਆ। ਇਹ ਥੋੜਾ ਥੋੜਾ ਤਰੀਕਾ ਉਸੇ ਤਰ੍ਹਾਂ ਵਾ ਜਿਵੇਂ ਆਪਾਂ ਚਿਲੀ paneer ਬਣਾਉਂਦੇ ਆ। ਸਾਰਾ ਮਸਾਲਾ ਜਿਹੜਾ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੋਟਿੰਗ ਕਰ ਦਿੱਤੀ ਸਾਰੀਆਂ ਚੀਜ਼ਾਂ ਤੇ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਅਦਰਕ ਤੇ ਲਸਣ ਦਾ ਪੇਸਟ, ਖੁਦ ਤਾਜ਼ਾ ਤਿਆਰ ਕਰਕੇ। ਜਿਹੜਾ ਤੁਸੀਂ ਤਿਆਰ ਕੀਤਾ ਲੈ ਕੇ ਆਉਂਦੇ ਹੋ ਨਾ, ਉਹ ਓਨਾ ਸਹੀ ਨਹੀਂ ਹੁੰਦਾ, ਤੁਸੀਂ ਤਾਜ਼ਾ ਹੀ ਤਿਆਰ ਕਰਿਆ ਕਰੋ। ਤੇ ਆਪਾਂ ਇਦਾਂ ਤਾਜ਼ਾ ਤਿਆਰ ਕਰਕੇ ਫਿਰ ਪਾ ਰਹੇ ਹਾਂ, ਬਣਾ ਰਹੇ ਹਾਂ। ਸੋ ਜਿਹੜਾ ਤੁਸੀਂ ਬਾਜ਼ਾਰੋਂ ਲਿਆਉਂਦੇ ਹੁੰਦੇ ਉਹਦੇ ਵਿੱਚ ਕੈਮੀਕਲ ਹੁੰਦੇ ਆ, ਕਿਉਂਕਿ ਆਪਾਂ ਤਾਜ਼ੀ ਕੋਈ ਚੀਜ਼ ਬਣਾ ਕੇ ਚਾਹੇ ਭਾਵੇਂ ਫਰਿੱਜ 'ਚ ਵੀ ਰੱਖ ਦਈਏ, ਸਿਰਫ 2-3 ਦਿਨ ਤੋਂ ਬਾਅਦ 'ਚ ਉਹ ਜਿਹੜੀ ਉਹ 'ਚੋਂ ਸਮੈਲ ਆਉਣ ਲੱਗ ਪੈਂਦੀ ਆ, ਚਾਹੇ ਖਰਾਬ ਹੋ ਜਾਂਦਾ। ਤੇ ਉਹ ਕਦੋਂ ਦੇ ਬਣੇ ਹੁੰਦੇ ਪਤਾ ਹੀ ਨਹੀਂ ਕਦੋਂ ਦੇ ਬਣੇ ਹੁੰਦੇ। ਤੇ ਸੋਚ ਕੇ ਦੇਖੋ ਵੀ ਉਹ 'ਚ ਕੀ ਕੀ ਪਾਇਆ ਹੋਊਗਾ ਜਿਹੜਾ ਕਿ ਉਹ ਚੀਜ਼ ਖਰਾਬ ਹੀ ਨਹੀਂ ਹੁੰਦੀ। ਸੋ ਇਸ ਕਰਕੇ ਜਿਹੜੀ ਵੀ ਚੀਜ਼ ਹੈ ਨਾ, ਆਮ ਹੀ YouTube ਤੇ ਚੱਲ ਗਈ ਆ ਕਿ ਭੈਣਾਂ ਜਦੋਂ ਇਹ ਡਿਸ਼ ਬਣਾਉਂਦੀਆਂ ਕਹਿ ਦਿੰਦੀਆਂ ਲਸਣ ਅਦਰਕ ਦਾ ਪੇਸਟ ਪਾਇਆ ਵਾ, ਤੇ ਉਹ ਬਾਜ਼ਾਰੋਂ ਲਿਆਂਦਾ ਹੁੰਦਾ ਉਹਨਾਂ ਨੇ। ਸੋ ਪਲੀਜ਼ ਉਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਘੱਟ ਇਸਤੇਮਾਲ ਕਰਿਆ ਕਰੋ। ਆਪਾਂ ਤੇ ਵਰਤਦੇ ਨਹੀਂ, ਬਾਕੀ ਜਿਹੜੇ ਵਰਤਦੇ ਉਹਨਾਂ ਨੂੰ ਮੁਬਾਰਕ। ਤੇ ਪਰ ਮੈਂ ਕਹਿੰਦੀ ਆ ਵੀ ਜਿੰਨਾ ਤੁਸੀਂ ਇਹਨਾਂ ਚੀਜ਼ਾਂ ਤੋਂ ਬਚੋਗੇ ਓਨਾ ਹੀ ਚੰਗਾ। ਤੇ ਹੁਣ ਇੱਕ ਚਮਚ ਵੱਡਾ ਭਰ ਕੇ ਆਪਾਂ ਇਹਦੇ ਵਿੱਚ ਪਾ ਦੇਣਾ। ਇਦਾਂ ਤੁਸੀਂ ਜਦੋਂ ਤਾਜ਼ਾ ਜਿਹੜਾ ਇਸ ਚੀਜ਼ ਦੇ ਇਸਤੇਮਾਲ ਕਰਦੇ ਹੋ ਨਾ, ਉਹਦੀ ਖੁਸ਼ਬੂ ਇੰਨੀ ਵਧੀਆ ਆਉਂਦੀ ਹੈ ਤੇ ਉਹਦਾ ਟੇਸਟ ਵੀ ਵਧੀਆ ਆਉਂਦਾ ਹੈ। ਸੋ ਇਹਨੂੰ ਸਾਰੇ ਨੂੰ ਆਪਾਂ ਚੰਗੀ ਤਰ੍ਹਾਂ ਫੇਰ ਮਿਕਸ ਕਰ ਦਿੰਨੇ ਹਾਂ। ਹੁਣ ਇਹ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੱਤਾ ਤੇ ਇਹਨੂੰ ਢੱਕ ਕੇ 10 ਮਿੰਟ ਵਾਸਤੇ ਆਪਾਂ ਰੈਸਟ ਤੇ ਰੱਖ ਦਿੰਨੇ ਹਾਂ। ਤੇ ਬਾਕੀ ਜਿਹੜਾ ਸਾਰਾ ਸਮਾਨ ਬਚਿਆ ਆਪਣਾ ਟਮਾਟਰ, ਲਸਣ, ਅਦਰਕ ਤੇ ਪਿਆਜ਼, ਇਹਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਂਦੇ ਹਾਂ। ਹਰੀਆਂ ਮਿਰਚਾਂ ਜਿਹੜੀਆਂ ਕੱਟ ਮਾਰ ਕੇ ਹੀ ਪਾਵਾਂਗੇ ਆਪਾਂ ਇਹ 'ਚ। ਹੁਣ ਆਪਾਂ ਜਿਹੜਾ ਤੜਕਾ ਸਾਰਾ ਰਗੜ ਲਿਆ ਤੇ ਹੁਣ ਇਸੇ ਕੱਪ 'ਚ ਆਪਾਂ ਇਹ ਫੁੱਲ ਮਖਾਣੇ ਇੱਕ ਕੌਲੀ ਤੇ ਇਹ ਵਾਲੇ ਕਾਜੂ ਪਾ ਕੇ ਤੇ ਰਗੜ ਲੈਂਦੇ ਹਾਂ। ਹੁਣ ਆਪਾਂ ਸਾਰੀ ਤਿਆਰੀ ਕਰ ਲਈ ਹੈ ਜੀ। ਹੁਣ ਜਿਹੜਾ ਆਪਾਂ ਰੈਸਟ ਤੇ ਰੱਖਿਆ ਸੀਗਾ paneer ਦਾ ਸਾਰਾ ਮਟੀਰੀਅਲ, ਇਹਨੇ ਬਹੁਤ ਰੈਸਟ ਕਰ ਲਈ ਹੈ ਤੇ ਇਹਨੂੰ ਹੁਣ ਆਪਾਂ ਉਠਾਉਂਦੇ ਹਾਂ। ਤੇ ਥੋੜਾ ਜਿਹਾ ਆਪਾਂ ਪਾ ਲਿਆ ਕੜਾਹੀ ਦੇ ਵਿੱਚ ਤੇਲ। ਇਹ ਤੇਲ ਜਿਹੜਾ ਵਾ ਉਹ ਗਰਮ ਹੋ ਚੁੱਕਿਆ ਤੇ ਹੁਣ ਇਹ ਜਿਹੜਾ ਸਾਰਾ ਆਪਾਂ ਮਟੀਰੀਅਲ ਤਿਆਰ ਕੀਤਾ ਇਹਨੂੰ ਆਪਾਂ ਇਹਦੇ ਵਿੱਚ ਪਾ ਦਿੰਨੇ ਤੇ ਇਹਨੂੰ ਫਰਾਈ ਕਰ ਲੈਂਦੇ।
ਬੇਬੇ ਨਾਲ ਚੁੱਲ੍ਹੇ ਚੌਂਕੇ ਬੈਠਦੀ ਨੀ, ਰੋਟੀ ਪਾਣੀ ਸਿੱਖ ਜਾਏਂਗੀ। ਸਾਡੀ ਫੈਮਿਲੀ ਚ ਜਿੱਤ ਤੇਰਾ।
ਬਸ ਇਹਨੂੰ 10 ਮਿੰਟ ਵਾਸਤੇ ਇਦਾਂ ਆਪਾਂ ਫਰਾਈ ਕਰਨਾ। ਸੇਕ ਜਿਹੜਾ ਘੱਟ ਹੀ ਰੱਖਣਾ ਤੁਸੀਂ। ਮੇਰਾ ਟੈਂਪਰੇਚਰ ਜਿਹੜਾ ਇਸ ਹੀਟਰ ਦਾ 12। ਤੇ ਹੁਣ ਆਪਣਾ 10 ਮਿੰਟ ਜਿਹੜਾ ਵਾ ਇਹ ਸਾਰਾ ਮਟੀਰੀਅਲ paneer, ਸ਼ਿਮਲਾ ਮਿਰਚ, ਪਿਆਜ਼ ਜਿਹੜਾ ਭੁੱਜ ਚੁੱਕਾ। ਥੋੜੀ ਜਿਹੀ ਸ਼ਿਮਲਾ ਮਿਰਚ ਪਕਾਉਣੀ ਹੈ, ਦੇਖੋ ਇੰਨੀ ਕੁ ਜ਼ਿਆਦੀ ਨਹੀਂ, ਜਦੋਂ ਐ ਟੁੱਟਣ ਲੱਗਦੀ ਉਦਾਂ ਨਹੀਂ, ਥੋੜੀ ਜਿਹੀ ਬਸ ਭੁੰਨਣੀ ਤੇ ਹੁਣ ਇਹਨੂੰ ਆਪਾਂ ਕੱਢ ਲੈਂਦੇ ਹਾਂ। ਹੁਣ ਆਪਣਾ ਤੇਲ ਗਰਮ ਹੋ ਚੁੱਕਾ ਤੇ ਚੁਟਕੀ ਭਰ ਆਪਾਂ ਇਹਦੇ ਵਿੱਚ ਪਾ ਰਹੇ ਹਿੰਗ ਤੇ ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਰਤਨਜੋਤ ਤੇ ਨਾਲ ਪਾ ਰਹੇ ਆਪਾਂ 4-5 ਲੌਂਗ ਤੇ ਥੋੜਾ ਜਿਹਾ ਟੁਕੜਾ ਆਪਣਾ ਦਾਲਚੀਨੀ ਦਾ। ਤੁਸੀਂ ਇਹਦੇ ਵਿੱਚ ਹਰੀ ਇਲਾਚੀ ਦਾ ਵੀ ਇਸਤੇਮਾਲ ਕਰ ਸਕਦੇ ਹੋ। ਤੇ ਇੱਕ ਚਮਚ ਇਹਦੇ ਵਿੱਚ ਪਾ ਰਹੇ ਸੁੱਕਾ ਧਨੀਆ, ਇੱਕ ਚਮਚ ਆਪਾਂ ਪਾ ਰਹੇ ਰਾਈ ਇਹਦੇ ਵਿੱਚ ਤੇ ਇੱਕ ਚਮਚ ਆਦਾ ਇਹਦੇ ਵਿੱਚ ਪਾ ਰਹੇ ਆਪਾਂ ਜੀਰੇ ਦਾ ਤੇ ਥੋੜੀ ਜਿਹੀ ਇੰਨੀ ਕੁ ਅਜਵਾਇਣ। ਇਹ ਸਾਰੇ ਜਿਹੜੇ ਖੜੇ ਮਸਾਲੇ ਜਦੋਂ ਚਟਕ ਜਾਣਗੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਜਾਣਾ ਆ ਜਿਹੜਾ ਰਗੜਿਆ ਹੋਇਆ ਸਾਰਾ ਹੀ ਆਪਾਂ ਇਹਦੇ ਵਿੱਚ ਤੜਕਾ।
ਬਾਕੀ ਜਿਹੜੇ ਖੜੇ ਮਸਾਲੇ ਤੁਹਾਨੂੰ ਪਸੰਦ ਨਹੀਂ, ਤੁਸੀਂ ਸਕਿਪ ਵੀ ਕਰ ਸਕਦੇ ਹੋ ਇਹਦੇ ਵਿੱਚੋਂ। ਬਾਕੀ ਸਾਨੂੰ ਸਾਰੇ ਚੰਗੇ ਲੱਗਦੇ ਨੇ, ਇਸ ਕਰਕੇ ਆਪਾਂ ਇਹਦੇ ਸੁੱਕਾ ਧਨੀਆ, ਜੀਰਾ ਸਾਰਾ ਕੁਝ ਪਾਇਆ। ਖਾਸ ਕਰਕੇ ਸੁੱਕਾ ਧਨੀਆ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦਾ। ਤੇ ਹੁਣ ਆਪਣਾ ਜਿਹੜਾ ਤੜਕਾ ਚੰਗੀ ਤਰ੍ਹਾਂ ਭੁੱਜ ਚੁੱਕਾ ਤੇ ਇਹਦੇ ਵਿੱਚ ਪਾ ਦਿੰਨੇ ਆਪਾਂ ਅੱਧਾ ਚਮਚ ਹਲਦੀ ਪਾਊਡਰ ਦਾ, ਅੱਧਾ ਚਮਚ ਹੀ ਲਾਲ ਮਿਰਚ ਪਾਊਡਰ, 1 ਚਮਚ ਦੇਗੀ ਲਾਲ ਮਿਰਚ। ਇਹ ਵੀ ਜਿਹੜੀ ਦੇਗੀ ਲਾਲ ਮਿਰਚ ਅਸੀਂ ਘਰੇ ਤਿਆਰ ਕੀਤੀ ਆ, ਅੱਧਾ ਚਮਚ ਕਿਚਨ ਕਿੰਗ ਮਸਾਲਾ। ਇਹਨੂੰ ਸਾਰੇ ਨੂੰ ਮਿਕਸ ਕਰ ਲੈਂਦੇ ਆ। ਬਾਕੀ ਜਿਹੜੇ ਪੁਰਾਣੀ ਵੀਡੀਓ ਵੇਖਦੇ ਉਹਨਾਂ ਨੂੰ ਪਤਾ ਆਪਾਂ ਅਚਾਰ, ਪੰਜੀਰੀਆਂ, ਚਾਹੇ ਗਰਮ ਮਸਾਲਾ, ਦੇਗੀ ਲਾਲ ਮਿਰਚ ਘਰੇ ਤਿਆਰ ਕਰਕੇ ਆਪਾਂ ਸੇਲ ਕਰਦੇ ਆ। ਬਹੁਤ ਸਾਰੀਆਂ ਭੈਣਾਂ ਨੇ ਗਰਮ ਮਸਾਲਾ ਤੇ ਦੇਗੀ ਲਾਲ ਮਿਰਚ ਵੀ ਮੰਗਾਈ ਆ। ਬਾਕੀ ਜਿਹੜੇ ਵੀਡੀਓ ਵੇਖਦੇ ਜੇ ਉਹਨਾਂ ਨੇ ਕਿਸੇ ਨੇ ਮੰਗਾਇਆ ਤੇ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਤੇ ਬਾਕੀ ਜੇ ਕਿਸੇ ਨੇ ਮੰਗਾਉਣਾ ਤੇ ਆਪਾਂ ਵੀਡੀਓ ਦੇ ਐਂਡ ਤੇ ਨੰਬਰ ਦੇ ਦਾਂਗੇ ਤੇ ਤੁਸੀਂ ਕੋਈ ਵੀ ਚੀਜ਼ ਸਾਡੇ ਕੋਲ ਮੰਗਾ ਸਕਦੇ ਹੋ। ਹੁਣ ਸਾਰੇ ਮਸਾਲੇ ਵੀ ਆਪਣੇ ਭੁੱਜ ਗਏ ਤੇ ਆਪਾਂ ਜਿਹੜਾ ਬਚਿਆ ਹੋਇਆ ਦਹੀਂ ਇਹਦੇ ਵਿੱਚ ਪਾ ਦਾਂਗੇ। ਦਹੀਂ ਪਾ ਕੇ ਉਸ ਵੇਲੇ ਤੜਕਾ ਹਿਲਾਉਣਾ ਪੈਂਦਾ ਹੈ, ਤੁਹਾਨੂੰ ਪਤਾ ਕਿਉਂ ਹਿਲਾਉਣਾ ਪੈਂਦਾ, ਪੁਰਾਣੀਆਂ ਵੀਡੀਓ ਸਾਰਿਆਂ 'ਚ ਆਪਾਂ ਦੱਸਿਆ ਕਿ ਇਹਦੇ ਵਿੱਚ ਆਪਾਂ ਟਮਾਟਰ ਵੀ ਪਾਇਆ ਵਾ ਤੇ ਦਹੀਂ ਜਿਹੜਾ ਫਟਣ ਦਾ ਡਰ ਰਹਿੰਦਾ। ਜੇ ਦਹੀਂ ਫਟ ਜੇ ਫਿਰ ਸਬਜ਼ੀ ਦਾ ਟੇਸਟ ਨਹੀਂ ਬਣਦਾ, ਇਸ ਕਰਕੇ ਲਗਾਤਾਰ ਇਹਨੂੰ ਆਪਾਂ ਹਿਲਾਉਣਾ ਹੁੰਦਾ ਜਦੋਂ ਦਹੀਂ ਪਾਉਣਾ ਹੁੰਦਾ। ਬਾਕੀ ਇਹ ਇੰਡਕਸ਼ਨ ਆ ਜਿਹੜਾ ਆਪਾਂ ਬਹੁਤ ਸੇਲ ਕੀਤਾ ਸੀ ਇਹ ਵੀ, ਤੇ ਹੁਣ ਵੀ ਬਹੁਤ ਭੈਣਾਂ ਮੰਗਾਉਂਦੀਆਂ ਨੇ। ਇਹਦਾ ਬਹੁਤ ਇੰਨਾ ਸੌਖਾ ਵੀ ਇਹਨੂੰ ਘਟਾ ਵਧਾ ਸਕਦੇ ਹੋ। ਹੁਣ ਦਿਲ ਕਰੇ ਤੁਹਾਡਾ ਇਦਾਂ 1600 ਦੇ ਕਰ ਦਿਓ, ਦਿਲ ਕਰੇ ਤੁਹਾਡਾ 400 ਦੇ ਕਰ ਦਿਓ, 200 ਤੇ ਕਰ ਦਿਓ। ਬਹੁਤ ਵਧੀਆ ਚੀਜ਼ ਇਹ ਵੀ। ਦਹੀਂ ਆਪਣਾ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਰਚ ਚੁੱਕਾ, ਤੁਸੀਂ ਦੇਖ ਸਕਦੇ ਹੋ ਉਹਨੇ ਤੇਲ ਛੱਡ ਦਿੱਤਾ। ਕੌਲੀ ਲਿਬੜੀ ਸੀ ਦਹੀਂ ਵਾਲੀ, ਉਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਇਹਦੇ ਵਿੱਚ ਪਾ ਕੇ ਤੇ ਪਾਣੀ ਪਾ ਦਾਂਗੇ। ਪਾਣੀ ਪਾਉਣ ਦਾ ਕਾਰਨ ਇਹ ਵੀ ਤੜਕਾ ਜਿਹੜਾ ਥੱਲੇ ਨਾ ਲੱਗੇ। ਤੜਕਾ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਾ, ਤੁਸੀਂ ਦੇਖ ਸਕਦੇ ਹੋ ਕਿ ਐ ਤੇਲ ਇਹਨੇ ਛੱਡ ਦਿੱਤਾ। ਇਹਨਾਂ ਗੱਲਾਂ ਦਾ ਥੋੜਾ ਜਿਹਾ ਖਾਸ ਧਿਆਨ ਰੱਖਿਆ ਕਰੋ, ਜਿਹੜਾ ਤੜਕਾ ਵਾ ਉਹ ਪੂਰਾ ਪ੍ਰੋਪਰਲੀ ਭੁੱਜਣਾ ਚਾਹੀਦਾ। ਜੇ ਥੋੜਾ ਬਹੁਤਾ ਵੀ ਇਹਦੇ ਵਿੱਚ ਕੋਈ ਕੱਚਾ ਰਹਿ ਜੇ ਤਾਂ ਕੱਚਾਪਨ ਦਾ ਜਿਹੜਾ ਟੇਸਟ ਆ ਸਬਜ਼ੀ ਦੇ ਟੇਸਟ ਨੂੰ ਖਰਾਬ ਕਰ ਦਿੰਦਾ। ਜੇ ਵੱਧ ਸੜ ਜੇ ਤੇ ਉਹ ਵੀ ਜਿਹੜਾ ਨੁਕਸਾਨ ਕਰਦਾ ਵਾ, ਇਸ ਕਰਕੇ ਪ੍ਰੋਪਰਲੀ ਤੁਸੀਂ ਇਹਨੂੰ ਭੁੰਨਣਾ ਹੁੰਦਾ। ਹੁਣ ਇਹ ਸਾਰਾ ਤੜਕਾ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਾ। ਤੁਸੀਂ ਇਹ ਗੱਲ ਨੋਟ ਕੀਤੀ ਹੋਊਗੀ ਵੀ ਅਜੇ ਤੱਕ ਆਪਾਂ ਇਹਦੇ ਵਿੱਚ ਨਮਕ ਨਹੀਂ ਪਾਇਆ ਹੈਗਾ। ਇਸ ਸਬਜ਼ੀ ਦੇ ਵਿੱਚ ਲਾਸਟ ਤੇ ਤੁਸੀਂ ਨਮਕ ਪਾਉਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜੀ ਆਪਾਂ ਪੇਸਟ ਤਿਆਰ ਕੀਤੀ ਆ ਕਾਜੂ ਦੀ ਤੇ ਫੁੱਲ ਮਖਾਣੇ।
ਮੈਂ ਉਰਦੂ ਲਿਖਾਈ ਵਰਗੀ, ਹਾਏ ਵੇ ਪਹਿਲੀ ਉਂਗਲ ਦੇ ਨਾਲ ਚੱਕ ਲੈ ਵੇ ਮੈਂ ਦੁੱਧ ਤੇ ਮਲਾਈ ਵਰਗੀ।
ਇਹ ਵੀ ਤੁਸੀਂ ਪਹਿਲਾਂ ਨਹੀਂ ਪਾਉਣੀ ਕਿਉਂਕਿ ਕਾਜੂ ਜਿਹੜਾ ਉਹ ਤੜਕੇ ਨੂੰ ਭੁੱਜਣ ਨਹੀਂ ਦਿੰਦਾ ਤੇ ਸਬਜ਼ੀ ਥੱਲੇ ਲੱਗਦੀ ਆ। ਤੇ ਇਹ ਜਿਹੜੀ ਇਹ ਸਾਰਾ ਤੜਕਾ ਚੰਗੀ ਤਰ੍ਹਾਂ ਭੁੰਨ ਕੇ ਬਾਅਦ ਦੇ ਵਿੱਚ ਪਾਉਣੀ ਹੈ। ਹੁਣ ਆਪਣੀ ਗ੍ਰੇਵੀ ਜਿਹੜੀ ਉਹ ਪੱਕ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਲਿਆ ਸੀ ਤੇ ਇਹਨੂੰ ਆਪਾਂ ਪਕਾ ਲਿਆ 10 ਮਿੰਟ ਵਾਸਤੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਅੱਧਾ ਕੁ ਚਮਚ ਨਮਕ, ਬਿਲਕੁਲ ਲਾਈਟ ਜਿਹੜਾ ਉਹ ਸਵਾਦ ਲੱਗਦਾ। ਤੇ ਲੂਣ ਪਾ ਕੇ ਵੀ ਆਪਾਂ ਗ੍ਰੇਵੀ ਜਿਹੜੀ 1-2 ਮਿੰਟ ਵਾਸਤੇ ਪਕਾ ਲਈ। ਤੁਸੀਂ ਦੇਖ ਸਕਦੇ ਹੋ ਲੂਣ ਪਾਉਣ ਤੇ ਬਾਅਦ ਤੇ ਇਹਦਾ ਜਿਹੜਾ ਕਲਰ ਉਹ ਜਿਹੜਾ ਚੇਂਜ ਹੋ ਜਾਂਦਾ। ਹੁਣ ਜਿਵੇਂ ਕੋਈ ਮਹਿਮਾਨ ਆਉਣ ਵਾਲਾ ਥੋੜਾ ਲੇਟ ਆ ਤੇ ਤੁਸੀਂ ਇਦਾਂ ਗ੍ਰੇਵੀ ਵੱਖਰੀ ਬਣਾ ਕੇ ਰੱਖ ਸਕਦੇ ਹੋ ਤੇ ਇਦਾਂ ਜਿਹੜਾ ਇਹ ਸਾਰਾ ਫਰਾਈ ਕਰਕੇ ਤੁਸੀਂ ਵੱਖਰਾ ਰੱਖ ਸਕਦੇ ਹੋ। ਜਦੋਂ ਮਹਿਮਾਨ ਆਉਣ ਤੇ ਉਦੋਂ ਤੁਸੀਂ ਮਿਕਸ ਕਰ ਸਕਦੇ ਹੋ। ਹੁਣ ਇਹ ਆਪਾਂ ਸਾਰਾ ਮਸਾਲਾ ਇਹਦੇ ਵਿੱਚ ਮਿਕਸ ਕਰ ਦੇਣਾ।
ਹੰਗਾਲ ਕੇ ਆਪਾਂ ਇਹਦੇ ਵਿੱਚ ਇਹ ਜਿਹੜਾ ਬੌਲ ਆ, ਇਹਦੇ ਵਿੱਚ ਮਸਾਲਾ ਲੱਗਾ ਬਹੁਤ ਸਾਰਾ ਜਿਹੜਾ ਆਪਾਂ ਪਾਇਆ ਸੀ, ਮਸਾਲਾ ਬਹੁਤ ਕੀਮਤੀ ਆ, ਉਹਨੂੰ ਆਪਾਂ ਸੁੱਟਣਾ ਨਹੀਂ ਤੇ ਇਹਦੇ ਵਿੱਚ ਹੀ ਆਪਾਂ ਸਬਜ਼ੀ 'ਚ ਪਾ ਦਾਂਗੇ। ਪਾਣੀ ਆਪਾਂ ਇੰਨਾ ਕੁ ਪਾ ਰਹੇ ਹਾਂ, ਤੁਹਾਨੂੰ ਜਿੰਨੀ ਕੁ ਗ੍ਰੇਵੀ ਚਾਹੀਦੀ ਹੋਵੇ ਉਦਾਂ ਤੁਸੀਂ ਇਹਨੂੰ ਬਣਾ ਕੇ ਰੱਖ ਸਕਦੇ ਹੋ। ਕਲਰ ਦੇਖੋ ਕਿੰਨਾ ਸੋਹਣਾ ਨਾ। ਬਸ ਇਦਾਂ ਅਸੀਂ ਇੰਨੀ ਕੁ ਗ੍ਰੇਵੀ ਰੱਖਾਂਗੇ। ਤੁਹਾਡਾ ਦਿਲ ਕਰੇ ਤੇ ਤੁਸੀਂ ਇਹਦੇ ਵਿੱਚ ਹੋਰ ਪਾਣੀ ਪਾ ਕੇ ਤੇ ਇਹਨੂੰ ਪਤਲੀ ਵੀ ਕਰ ਸਕਦੇ ਹੋ, ਇਹਨੂੰ ਗਾੜ੍ਹੀ ਵੀ ਰੱਖ ਸਕਦੇ ਹੋ। ਵੈਸੇ ਜਿਹੜੀ ਇਹ ਸਬਜ਼ੀ ਆ ਇਦਾਂ ਦੀ ਗਾੜ੍ਹੀ ਗਾੜ੍ਹੀ ਰਵੇ ਤੇ ਫੇਰ ਹੀ ਜਿਹੜੀ ਆ ਵਧੀਆ ਲੱਗਦੀ ਆ। ਤੇ ਜਦੋਂ ਤੁਸੀਂ ਮਿਕਸ ਕਰਨਾ ਨਾ ਇਦਾਂ ਪੋਲੇ ਪੋਲੇ ਹੱਥ ਸਾਈਡਾਂ ਤੋਂ, ਕਿਉਂਕਿ paneer ਆਪਣਾ ਜਿਹੜਾ ਘਰ ਦਾ ਵਾ ਤੇ ਵੈਸੇ ਵੀ ਆਪਾਂ ਇਹਨੂੰ ਭੁੰਨਿਆ ਹੋਇਆ ਵਾ ਤੇ ਇਹ ਜਿਹੜਾ ਘੁਲ ਜੂਗਾ, ਇਸ ਕਰਕੇ ਇਹਨੂੰ ਇਦਾਂ ਪੋਲੇ ਪੋਲੇ ਹੱਥ ਹਿਲਾਉਣਾ। ਹੁਣ ਆਪਾਂ ਇਹਦੇ ਉੱਤੇ ਪਾ ਦਿੰਦੇ ਆ ਥੋੜੀ ਜਿਹੀ ਸੌਗੀ, ਇਹ ਟੇਸਟੀ ਬਹੁਤ ਲੱਗਦੀ ਆ। ਤੇ ਕੁਛ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਅੱਧਾ ਕੁ ਚਮਚ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਦੇਸੀ ਚੀਨੀ। ਤੁਸੀਂ ਦੂਜੀ ਖਾਂਦੇ ਹੋ ਤਾਂ ਉਹ ਪਾ ਸਕਦੇ ਹੋ ਤੇ ਇਹ ਵੀ ਆਪਸ਼ਨਲ ਆ। ਜੇਕਰ ਤੁਸੀਂ ਇਹ ਪਾਓਗੇ ਨਾ ਤੇ ਇਹਦਾ ਬੈਲੈਂਸ ਹੋ ਜਾਂਦਾ, ਕਿਉਂਕਿ ਦਹੀਂ ਜਿਵੇਂ ਖੱਟਾ ਵਾ, ਨਮਕ ਆਪਾਂ ਇਹਦੇ ਵਿੱਚ ਪਾਇਆ ਵਾ ਤੇ ਇਹ ਜਿਹੜਾ ਮਿੱਠਾ ਥੋੜਾ ਜਿਹਾ ਇਹਦੇ ਵਿੱਚ ਪਾਇਆ, ਤੇ ਇਹਨਾਂ ਤਿੰਨਾਂ ਚਾਰਾਂ ਚੀਜ਼ਾਂ ਦਾ ਜਿਹੜਾ ਬੈਲੈਂਸ ਬਹੁਤ ਵਧੀਆ ਬਣਦਾ। ਸਬਜ਼ੀ ਰਿੱਝਦੀ ਨੂੰ 1 ਮਿੰਟ ਆਪਣਾ ਹੋ ਗਿਆ, ਤਾਂ ਹੁਣ ਇਹਦੇ ਵਿੱਚ ਅੱਧਾ ਚਮਚ ਆਪਾਂ ਪਾ ਦੇਣੇ ਗਰਮ ਮਸਾਲਾ ਤੇ ਨਾਲ ਘਰ ਦੀ ਇਹ ਜਿਹੜੀ ਕਸੂਰੀ ਮੇਥੀ ਅਸੀਂ ਘਰੇ ਜਿਹੜੀ ਆ ਸੁਕਾਈ ਆ, ਇਹਨੂੰ ਇਹਦੇ ਵਿੱਚ ਆਪਾਂ ਇਦਾਂ ਕ੍ਰਸ਼ ਕਰਕੇ ਪਾ ਦਾਂਗੇ। ਇਹ ਵੀ ਆਪਸ਼ਨਲ ਆ, ਜੇਕਰ ਤੁਹਾਨੂੰ ਚੰਗੀ ਲੱਗੇ ਤੇ ਤੁਸੀਂ ਪਾਓ, ਪਰ ਇਹਦੀ ਜਿਹੜੀ ਖੁਸ਼ਬੂ ਆ ਬਹੁਤ ਵਧੀਆ ਲੱਗਦੀ ਆ। ਤੇ ਨਾਲ ਆਪਾਂ ਇਹਦੇ ਵਿੱਚ ਥੋੜਾ ਜਿਹਾ ਹਰਾ ਧਨੀਆ ਪਾ ਦਾਂਗੇ ਕਟਿੰਗ ਕਰਕੇ। ਤੇ ਸਬਜ਼ੀ ਆਪਾਂ ਡੋਂਗੇ 'ਚ ਕੱਢ ਲਈਏ ਜੀ। ਉੱਤੇ ਆਪਾਂ ਥੋੜੀ ਜਿਹੀ ਜਿਹੜੀ ਕਿਸ਼ਮਿਸ਼ ਹੋਰ ਪਾਵਾਂਗੇ ਤੇ ਨਾਲ ਆਪਾਂ ਪਾਵਾਂਗੇ ਥੋੜਾ ਜਿਹਾ ਹਰਾ ਧਨੀਆ। ਤੇ ਲਓ ਜੀ ਦੇਖੋ, ਦੇਖਣ ਨੂੰ ਵੀ ਬਹੁਤ ਸੋਹਣੀ ਲੱਗਦੀ ਹੈ ਤੇ ਟੇਸਟੀ ਤਾਂ ਬਹੁਤ ਹੀ ਜ਼ਿਆਦਾ ਬਣਦੀ ਹੈ ਨਾ। ਤੇ ਹਰੇ ਧਨੀਆ ਤੋਂ ਬਾਅਦ ਆਪਾਂ ਥੋੜੀ ਜਿਹੀ ਦੀ ਗਾਰਨਿਸ਼ ਕਰ ਦਿੰਦੇ ਹਾਂ ਇਦਾਂ paneer ਨਾਲ। ਥੋੜਾ ਜਿਹਾ ਮੈਂ ਟੁਕੜਾ ਇੱਕ paneer ਰੱਖ ਲਿਆ ਸੀਗਾ ਗਾਰਨਿਸ਼ ਕਰਨ ਨੂੰ। ਇਦਾਂ ਤੁਸੀਂ ਗਾਰਨਿਸ਼ ਕਰਕੇ ਆਪਣੇ ਬੱਚਿਆਂ ਦੇ ਅੱਗੇ ਰੱਖੋਗੇ, ਆਪਣੇ ਪਤੀ ਦੇ ਅੱਗੇ ਰੱਖੋਗੇ, ਮਹਿਮਾਨਾਂ ਅੱਗੇ ਰੱਖੋਗੇ ਤੇ ਕੌਣ ਨਹੀਂ ਖੁਸ਼ ਹੋਊਗਾ। ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੀ ਸੋਹਣੀ ਲੱਗਦੀ ਪਈ ਹੈ ਨਾ। ਦਿਲ ਕਰਦਾ ਹੁਣੇ ਚੁੱਕ ਕੇ ਸਾਰੀ ਦੀ ਸਾਰੀ ਸਬਜ਼ੀ ਖਾ ਲਈਏ। ਇੰਨੀ ਕੁ ਸਬਜ਼ੀ ਜਿਹੜੀ ਆ ਉਹ ਤੁਹਾਨੂੰ ਉੱਥੇ 400-500 ਰੁਪਏ ਦੀ ਮਿਲਦੀ ਆ। ਥੋੜੇ ਜਿਹੇ ਪੈਸੇ ਲਾ ਕੇ ਆਪਾਂ ਘਰੇ ਥੋੜੀ ਜਿਹੀ ਮਿਹਨਤ ਕਰਕੇ ਤੇ ਇਹਨੂੰ ਆਪਾਂ ਤਿਆਰ ਕਰ ਲਿਆ। ਜ਼ਰੂਰੀ ਨਹੀਂ ਕਿ ਪ੍ਰਾਹੁਣੇ ਦੇ ਆਇਆਂ ਹੀ ਤੁਸੀਂ ਬਣਾਓ, ਵੀ ਕੋਈ ਪ੍ਰਾਹੁਣਾ ਆਊਗਾ ਤੇ ਫਿਰ ਆਪਾਂ ਬਣਾਵਾਂਗੇ। ਆਪਣੇ ਪੰਜਾਬੀਆਂ ਦੀ ਜ਼ਿਆਦਾ ਵੈਸੇ ਆਦਤ ਆ ਵੀ ਗੈਸਟ ਆਊਗਾ, ਚਲੋ ਉਹ ਵੀ ਬਹੁਤ ਵਧੀਆ ਗੱਲ ਹੁੰਦੀ ਹੈ ਵੀ ਗੈਸਟ ਦੇ ਆਇਆਂ ਵਧੀਆ ਚੀਜ਼ ਬਣਾਓ, ਪਰ ਤੁਸੀਂ ਆਪ ਵੀ ਬਣਾ ਕੇ ਖਾਇਆ ਕਰੋ, ਵਧੀਆ ਚੌਲ ਬਣਾ ਕੇ ਖਾਇਆ ਕਰੋ, ਵਧੀਆ paneer ਦੀ ਸਬਜ਼ੀ ਬਣਾ ਕੇ ਖਾਇਆ ਕਰੋ, ਕਿਉਂਕਿ ਜ਼ਿੰਦਗੀ ਦੇ ਵਿੱਚ ਇੱਥੋਂ ਲੈ ਕੇ ਜਾਣਾ ਆਪਾਂ, ਇਹੋ ਚੀਜ਼ਾਂ ਰਹਿ ਜਾਣੀਆਂ। ਸੋ ਇਦਾਂ ਬਣਾ ਕੇ ਖਾਓਗੇ ਨਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਤੇ ਨੰਬਰ ਬਹੁਤ ਮਿਲਣਗੇ ਤੁਹਾਨੂੰ, ਜਿਹੜੀ ਵੀ ਗ੍ਰਹਿਣੀ ਨੇ ਤਿਆਰ ਕੀਤਾ ਹੋਊਗਾ, ਵਧੀਆ ਲੱਗਦਾ। ਸੋ ਇਹਦੇ ਨਾਲ ਤੁਸੀਂ ਤੰਦੂਰੀ ਰੋਟੀ ਵੀ ਬਣਾ ਸਕਦੇ ਹੋ, ਨਾਨ ਵੀ ਬਣਾ ਸਕਦੇ ਹੋ, ਲੱਛਾ ਪਰੌਂਠਾ ਵੀ ਬਣਾ ਸਕਦੇ ਹੋ, ਪੂੜੀ ਵੀ ਬਣਾ ਸਕਦੇ ਹੋ, ਚੌਲ ਵੀ ਬਣਾ ਸਕਦੇ ਹੋ। ਇਹ ਇਹੋ ਜਿਹੀ ਸਬਜ਼ੀ ਕਿਉਂਕਿ ਇਹਦੇ ਵਿੱਚ ਗ੍ਰੇਵੀ ਵੀ ਹੈਗੀ ਆ, ਇਹ ਚੌਲਾਂ ਨਾਲ ਵੀ ਖਾਧੀ ਜਾ ਸਕਦੀ ਆ। ਤੇ ਕੋਈ ਵੀ ਚੀਜ਼ ਤੁਸੀਂ ਬਣਾ ਕੇ ਇਹਦੇ ਨਾਲ ਖਾਓ ਤੇ ਇੰਜੋਏ ਕਰੋ, ਬੱਚਿਆਂ ਨੂੰ ਖਵਾਓ, ਬੱਚਿਆਂ ਨੂੰ ਵੀ ਖੁਸ਼ ਰੱਖੋ। ਸੋ ਇਹ ਜਿਹੜੀ ਆਪਾਂ ਵੀਡੀਓ ਬਣਾਈ ਆ ਅੱਜ ਮਖਮਲੀ ਪਨੀਰ ਦੀ, ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਹੈ। ਨਾਂ ਸੁਣ ਕੇ ਤੁਹਾਡੇ ਮੂੰਹ 'ਚ ਪਾਣੀ ਆ ਜਾਣਾ ਵੀ ਮਖਮਲੀ ਪਨੀਰ। ਪਨੀਰ ਤੁਸੀਂ ਹੁਣ ਬਣਾਓ ਤੇ ਖਾਓ ਤੇ ਬੱਚਿਆਂ ਨੂੰ ਖਵਾਓ। ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਮੇਰੇ ਚੈਨਲ ਰੂਪ ਬਲੌਗਰ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਬਾਕੀ ਜਿਵੇਂ ਆਪਣੇ ਪੁਰਾਣੇ ਸਬਸਕ੍ਰਾਈਬਰ, ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਜਿਵੇਂ ਆਪਾਂ ਪਹਿਲਾਂ ਵੀਡੀਓ 'ਚ ਦੱਸਿਆ ਵੀ ਆਪਾਂ ਅਚਾਰ ਪੰਜੀਰੀਆਂ ਜਿਹੜੀਆਂ ਬਣਾ ਕੇ ਸੇਲ ਕਰਦੇ ਹਾਂ। ਜੇ ਕਿਸੇ ਨੇ ਮੰਗਾਉਣੀ ਹੋਣ ਤੇ ਵੀਡੀਓ ਦੇ ਥੱਲੇ ਨੰਬਰ ਦਿੱਤਾ ਗਿਆ। ਤੁਸੀਂ ਸਾਡੇ ਕੋਲ ਕਿਸੇ ਵੀ ਕਿਸਮ ਦਾ ਅਚਾਰ, ਗਰਮ ਮਸਾਲਾ, ਮਿਕਸ ਆਟਾ, ਵੇਸਣ, ਦੇਗੀ ਲਾਲ ਮਿਰਚ ਆਪਾਂ ਘਰੇ ਤਿਆਰ ਕਰਦੇ ਹਾਂ, ਗੁੜ, ਸ਼ੱਕਰ ਦੇਸੀ ਜਿਹੜਾ ਹੁੰਦਾ, ਚਾਹੇ ਦੇਸੀ ਪੱਤੀ, ਮੰਜਣ, ਇਹ ਸਾਰਾ ਕੁਝ ਆਪਾਂ ਤਿਆਰ ਕੀਤਾ। ਵੀਡੀਓ ਸਾਰੀਆਂ ਚੈਨਲ ਤੇ ਪਾਈਆਂ ਹੋਈਆਂ, ਤੁਸੀਂ ਵੀਡੀਓ ਵੀ ਵੇਖ ਸਕਦੇ ਹੋ ਤੇ ਜੇਕਰ ਤੁਸੀਂ ਕੋਈ ਸਮਾਨ ਮੰਗਾਉਣਾ ਚਾਹੁੰਦੇ ਹੋ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਤੁਸੀਂ ਆਪਦਾ ਆਰਡਰ ਦੇ ਸਕਦੇ ਹੋ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਬਾਕੀ ਉਹਨਾਂ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਰੀ ਵੀਡੀਓ ਵੇਖੀ ਆ। ਸੋ ਵੀਡੀਓ ਦਾ ਕਰਦੇ ਜੀ ਆਪਾਂ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।